ਲਾਸਬਾ ਜੀ ਖੁਸ਼ਕਿਸਮਤੀ ਦੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਵੀ ਇਤੇ ਮੱਥਾ ਟੇਕਣ ਦਾ ਮੌਕਾ ਮਿਲਦਾ ਹੈ ਦਰਬਾਰ ਸਾਹਿਬ ਆਏ ਅੱਜ ਆਪਣੇ ਪਰਿਵਾਰ ਦੇ ਨਾਲ ਮੇਰੇ ਲਈ ਖੁਸ਼ਕਿਸਮਤੀ ਦੀ ਗੱਲ ਹੈ ਔਰ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਦਿਨ ਦੁਗਣੀ ਰਾਤ ਚੌਵੀ ਤਰੱਕੀ ਜਿਹੜੀ ਸਮੁੱਚੇ ਪੰਜਾਬ ਨੂੰ ਪੰਜਾਬੀਆਂ ਨੂੰ ਪੂਰੇ ਮੁਲਕ ਨੂੰ ਬਖਸ਼ਣ ਜਿੱਥੇ ਵੀ ਆਪਣੇ ਪੰਜਾਬੀ ਵੀਰੂ ਨੇ ਜੁੜੇ ਨੇ ਉਹ ਚੜ੍ਹਦੀ ਕਲਾ ਵਿੱਚ ਰਹਣੇ ਹੀ ਅਦਾਸਾ ਕਰਨ ਲਈ ਵਿਧਾਨ ਸਭਾ ਚੋਣਾਂ ਆ ਰਹੀਆਂ ਜਿਲ੍ਹੇ ਚੋਣਾਂ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਹਰਿਆਣਾ ਤੇ ਵੀ ਚੋਣਾਂ ਨੇ ਦੇਖੋ ਅੱਜ 3 ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹਦੇ ਬਾਰੇ ਪ੍ਰੈਸ ਕਾਨਫਰੰਸ ਜਿਹੜੀ ਉਹ ਰੱਖੀ ਆ ਤੇ ਐਕਸਪੈਕਟਡ ਹੈ ਸ਼ਾਇਦ ਪੰਜਾਬ ਦੀਆਂ ਜਿਹੜੀਆਂ ਚਾਰੇ ਜਿਲ੍ਹੇ ਚੋਣਾਂ ਨੇ ਉਹ ਵੀ ਨਾਲ ਹੀ ਅਨਾਊਂਸ ਹੋ ਜਾਣਗੀਆਂ ਸਾਡੀ ਆਵਾਦੀ ਪਾਰਟੀ ਵੱਲੋਂ ਪੂਰੀ ਤਿਆਰੀ ਹੈ ਜਿਸ ਤਰੀਕੇ ਦੇ ਨਾਲ ਜਲੰਧਰ ਵੈਸ ਜਿੱਤੇ ਸੀ ਬਹੁਤ ਵੱਡੇ ਮਾਰਜਿਨ ਨਾਲ ਉਸੇ ਤਰੀਕੇ ਦੇ ਨਾਲ ਇਹ ਚਾਰੇ ਜਿਲ੍ਹੇ ਚੋਣਾਂ ਵੀ ਆਵਾਦੀ ਪਾਰਟੀ ਜ਼ਰੂਰ ਜਿੱਤੇਗੀ ਅ ਜਿਹੜਾ ਅ ਕਾਲੀ ਦਲ ਤੋਂ ਇੱਕ ਨੇਤਾ ਆਮ ਆਦਮੀ ਪਾਰਟੀ ਤੇ ਐਸੀ ਕਿਹਾ ਜਾ ਰਿਹਾ ਉਹਨਾਂ ਨੇ ਸਤੀਫਾ ਦੇਣਾ ਹੈ ਕੀ ਉਹਨਾਂ ਦਾ ਸਤੀਫਾ ਦਿੱਤਾ ਜਾਏਗਾ ਹਜੇ ਤਾਂ ਜੜੀਆਂ ਜਿੰਨੀ ਚੋਣਾ ਨਹੀਂ ਨਹੀਂ ਦੇਖੋ ਨਹੀਂ ਦੇਖੋ ਤੁਸੀਂ ਸੁਖੀ ਡਾਕਟਰ ਸੁਖਜੀ ਦੀ ਗੱਲ ਕਰ ਰਹੇ ਹੋ ਮੇਰੀ ਉਹਨਾਂ ਨਾਲ ਇਸ ਬਾਰੇ ਗੱਲ ਨਹੀਂ ਹੋਈ ਹੈਗੀ ਇਹ ਪਰਸੋਂ ਦੀ ਹੀ ਡਵੈਲਪਮੈਂਟ ਹੈ ਔਰ ਕੱਲ 15 ਗੱਲ ਸੀਗਾ ਹੁਣ ਅੱਜ ਉਹਨਾਂ ਦੀ ਸੀਐਮ ਸਾਹਿਬ ਨਾਲ ਜਾਂ ਪਾਰਟੀ ਦੇ ਵਿੱਚ ਜਾਂ ਸਪੀਕਰ ਸਾਹਿਬ ਨਾਲ ਕੀ ਗੱਲ ਹੋਈ ਹੈ ਮੈਨੂੰ ਉਹਦੇ ਬਾਰੇ ਇਹ ਜਿਹਾ ਪੂਰਾ ਪਤਾ ਨਹੀਂ ਹੈ ਕਿਉਂਕਿ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ ਪਰ ਜੋ ਵੀ ਐਸ ਪਰ ਲਾ ਜੋ ਵੀ ਪ੍ਰੋਸੈਸ ਬਣਦਾ ਹੋਏ ਜ਼ਰੂਰ ਅਡਾਪ ਹੋਏਗਾ। ਲੈ ਸਮਝਦਾ ਕਿ ਖੁਸ਼ਕਿਸਮਤੀ ਦੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਵੀ ਇੱਥੇ ਮੱਥਾ ਟੇਕਣ ਦਾ ਮੌਕਾ ਮਿਲਦਾ ਹੈ ਦਰਬਾਰ ਸਾਹਿਬ ਆਏ ਅੱਜ ਆਪਣੇ ਪਰਿਵਾਰ ਦੇ ਨਾਲ ਮੇਰੇ ਲਈ ਖੁਸ਼ਕਿਸਮਤੀ ਦੀ ਗੱਲ ਹੈ ਔਰ ਪ੍ਰਮਾਤਮਾ ਸਾਰੇ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਦੇਨ ਦੁਗਣੀ ਰਾਜ ਚੌਵੀ ਤਰੱਕੀ ਜਿਹੜੀ ਸਮੁੱਚੇ ਪੰਜਾਬ ਨੂੰ ਪੰਜਾਬੀਆਂ ਨੂੰ ਪੂਰੇ ਮੁਲਕ ਨੂੰ ਬਖਸ਼ਣ ਜਿੱਥੇ ਵੀ ਆਪਣੇ ਪੰਜਾਬੀ ਵੀਰੂ ਨੇ ਅੱਜ ਬੈਠੇ ਨੇ ਉਹ ਚੜ੍ਹਦੀ ਕਲਾਵਾਂ ਵਿੱਚ ਰਹਿਣੇ ਹੀ ਦਾਸਾਂ ਕਰਨ ਲਈ ਆ ਵਿਧਾਨ ਸਭਾ ਚੋਣਾਂ ਆ ਰਹੀਆਂ ਜਿੰਨੇ ਚੋਣਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਹਰਿਆਣਾ ਤੇ ਵੀ ਚੋਣਾਂ ਨੇ ਦੇਖੋ ਅੱਜ 3 ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਹਦੇ ਬਾਰੇ ਪ੍ਰੈਸ ਕਾਨਫਰੰਸ ਜਿਹੜੀ ਉਹ ਰੱਖੀ ਆ ਤੇ ਐਕਸਪੈਕਟਡ ਆ ਸ਼ਾਇਦ ਪੰਜਾਬ ਦੀਆਂ ਜਿਹੜੀਆਂ ਚਾਰੇ ਜ਼ਿਲ੍ਹਾ ਚੋਣਾਂ ਜੋ ਵੀ ਨਾਲ ਹੀ ਅਨਾਉਂਸ ਹੋ ਜਾਣਗੀਆਂ ਸਾਡੀ ਆਵਾਦੀ ਪਾਰਟੀ ਵੱਲੋਂ ਪੂਰੀ ਤਿਆਰੀ ਹੈ ਜਿਸ ਤਰੀਕੇ ਦੇ ਨਾਲ ਜਲੰਧਰ ਵੈਸ ਜਿੱਤੇ ਸੀ ਬਹੁਤ ਵੱਡੇ ਮਾਰਜਿਨ ਨਾਲ ਉਸੇ ਤਰੀਕੇ ਦੇ ਨਾਲ ਇਹ ਚਾਰਜ ਜੀ ਨਿਚੋਣਾ ਵੀ ਆਮ ਆਦਮੀ ਪਾਰਟੀ ਜ਼ਰੂਰ ਦਿੱਤੇਗੀ। ਅ ਜਿਹੜਾ ਅ ਅਕਾਲੀ ਦਲ ਤੋਂ ਇੱਕ ਨੇਤਾ ਆਮ ਆਦਮੀ ਪਾਰਟੀ ਤੇ ਐਸੀ ਕਹਾਜ ਜਾ ਰਿਹਾ ਉਹਨਾਂ ਨੇ ਸਤੀਫਾ ਦੇਣਾ ਹੈ। ਕੀ ਉਹਨਾਂ ਦਾ ਸਤੀਫਾ ਦਿੱਤਾ ਜਾਏਗਾ? ਹਜੇ ਤਾਂ ਜੜੀਆਂ ਜਿੰਮ ਨਿਚੋਣਾ ਨਹੀਂ। ਨਹੀਂ ਦੇਖੋ ਨਹੀਂ ਦੇਖੋ ਤੁਸੀਂ ਸੁਖੀ ਡਾਕਟਰ ਸੁਖਜੀ ਦੀ ਗੱਲ ਕਰ ਰਹੇ ਹੋ। ਮੇਰੀ ਉਹਨਾਂ ਨਾਲ ਇਸ ਬਾਰੇ ਗੱਲ ਨਹੀਂ ਹੋਈ ਹੈਗੀ। ਇਹ ਪਰਸੋਂ ਦੀ ਹੀ ਡਵੈਲਪਮੈਂਟ ਹੈ। ਔਰ ਕੱਲ 15 ਦਾ ਸੀਗਾ ਹੁਣ ਅੱਜ ਉਹਨਾਂ ਦੀ ਸੀਐਮ ਸਾਹਿਬ ਨਾਲ ਜਾਂ ਪਾਰਟੀ ਦੇ ਵਿੱਚ ਜਾਂ ਸਪੀਕਰ ਸਾਹਿਬ ਨਾਲ ਕੀ ਗੱਲ ਹੋਈ ਹੈ ਮੈਨੂੰ ਉਹਦੇ ਬਾਰੇ ਇਹ ਜਿਹਾ ਪੂਰਾ ਪਤਾ ਨਹੀਂ ਹੈ ਕਿਉਂਕਿ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ ਪਰ ਜੋ ਵੀ ਐਸ ਪਰ ਲਾ ਜੋ ਵੀ ਪ੍ਰੋਸੈਸ ਬਣਦਾ ਹੋਏ ਜ਼ਰੂਰ ਅਡਾਪ ਹੋਏਗਾ